ਤਾਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇੱਕ ਬਿੱਲੀ ਨੂੰ ਕਾਬੂ ਕੀਤਾ ਗਿਆ ਹੈ। ਤੁਸੀਂ ਬਿਲਕੁਲ ਸਹੀ ਸੁਣਿਆ, ਇੱਕ ਮਾਨਵ ਬਿੱਲੀ ਨੂੰ ਨਸ਼ਾ ਤਸਕਰੀ ਦਾ ਕੰਮ ਕਰਦੇ ਹੋਏ ਜਿਹੜਾ ਕਾਬੂ ਕੀਤਾ ਗਿਆ। ਦੱਸ ਦਈਏ ਕਿ ਜੇਲ੍ਹ ਦੇ ਵਿੱਚ ਨਸ਼ਾ ਸਪਲਾਈ ਕਰਦੀ ਸੀ ਉਹ ਬਿੱਲੀ, ਤਾਂ ਉਸ ਨੂੰ ਗਾਰਡ ਦੇ ਵੱਲੋਂ ਜਿਹੜਾ ਕਿ ਕਾਬੂ ਕਰ ਲਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਦੇਖਿਆ ਜਾਂਦਾ ਹੈ ਤਾਂ ਉਸ ਦੇ ਸਰੀਰ ਦੇ ਉੱਪਰ ਕਈ ਜਿਹੜੇ ਨਸ਼ੀਲੇ ਪਦਾਰਥ ਲਪੇਟੇ ਹੁੰਦੇ ਨੇ, ਜਿਸ ਤੋਂ ਬਾਅਦ ਉਸ ਬਿੱਲੀ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਦੱਸ ਦਈਏ ਕਿ ਨਸ਼ੇ ਤਸਕਰੀ ਦੇ ਅਸੀਂ ਬਹੁਤ ਸਾਰੇ ਮਾਮਲੇ ਦੇਖੇ ਨੇ। ਏਅਰਪੋਰਟ ਤੇ ਜਦੋਂ ਤਲਾਸ਼ੀ ਹੁੰਦੀ ਹੈ ਤਾਂ ਕਸਟਮ ਵਿਭਾਗ ਦੇ ਵੱਲੋਂ ਕਈ ਜਿਹੜੇ ਖੁਲਾਸੇ ਕੀਤੇ ਜਾਂਦੇ ਨੇ। ਲੋਕ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਤਰੀਕੇ ਦੇ ਨਾਲ ਤਸਕਰੀ ਕਰਦੇ ਨੇ, ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਨਸ਼ਾ ਛੁਪਾਇਆ ਹੁੰਦਾ ਹੈ। ਤਾਂ ਹੁਣ ਜਿਹੜਾ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇੱਕ ਜੇਲ੍ਹ ਦੇ ਵਿੱਚ ਬਿੱਲੀ ਨਸ਼ਾ ਤਸਕਰੀ ਦਾ ਕੰਮ ਕਰਦੀ ਸੀ ਔਰ ਉਸ ਨੂੰ ਕਾਬੂ ਕਰ ਲਿਆ ਗਿਆ। ਤਾਂ ਇਹ ਮਾਮਲਾ ਜਿਹੜਾ ਹੈ America ਤੋਂ ਸਾਹਮਣੇ ਆ ਰਿਹਾ। America ਦੇ ਇੱਕ ਜੇਲ੍ਹ ਦੇ ਵਿੱਚ ਕੈਦੀਆਂ ਤੱਕ ਇਹ ਨਸ਼ਾ ਪਹੁੰਚਾਉਂਦੀ ਸੀ ਬਿੱਲੀ, ਤਾਂ ਇਸ ਨੂੰ ਜਿਹੜਾ ਕਿ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਕੋਸਟਰੀਕਾ ਜੇਲ੍ਹ ਦੀ ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਬਿੱਲੀ ਕੈਦੀਆਂ ਤੱਕ ਨਸ਼ਾ ਪਹੁੰਚਾਉਣ ਦਾ ਕੰਮ ਕਰਦੀ ਸੀ, ਬੇਖੌਫ ਹੋ ਕੇ ਜਿਹੜੀ ਘੁੰਮ ਰਹੀ ਸੀ। ਤਾਂ ਜਦੋਂ ਗਾਰਡ ਦੀ ਇਸ ਤੇ ਨਜ਼ਰ ਪੈਂਦੀ ਹੈ ਤਾਂ ਉਸ ਨੂੰ ਸ਼ੱਕ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਉਸ ਨੂੰ ਫੜ ਕੇ ਜਦੋਂ ਦੇਖਿਆ ਜਾਂਦਾ ਹੈ ਤਾਂ ਉਸਦੇ ਸਰੀਰ ਦੇ ਨਾਲ ਕਈ ਤਰ੍ਹਾਂ ਦਾ ਜਿਹੜਾ ਨਸ਼ਾ ਲਪੇਟਿਆ ਹੋਇਆ ਸੀ ਤੇ ਉਸ ਨੂੰ ਜਿਹੜਾ ਕਿ ਕਾਬੂ ਕਰ ਲਿਆ ਜਾਂਦਾ ਹੈ। ਤਾਂ ਮੱਧ ਅਮਰੀਕੀ ਦੇਸ਼ਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਇੱਕ ਵੱਡਾ ਮੁੱਦਾ ਹੈ ਤੇ ਇੱਥੇ ਤਸਕਰੀ ਵੀ ਹੁੰਦੀ ਹੈ ਤੇ ਇਸ ਦੇ ਲਈ ਸਖਤ ਕਾਨੂੰਨ ਵੀ ਨੇ। ਮੈਕਸੀਕੋ ਦੇ ਡਰੱਗ ਕਾਰਟਲ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹਨ ਤੇ ਇਸ ਦੇ ਨਾਲ ਹੀ ਕੋਸਟਰੀਕਾ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਖਪਤ ਹੋ ਰਹੀ ਹੈ ਤੇ ਇਹਨਾਂ ਦੀ ਤਸਕਰੀ ਗੈਰ ਕਾਨੂੰਨੀ ਢੰਗ ਦੇ ਨਾਲ ਹੁੰਦੀ ਦੇਖੀ ਗਈ ਹੈ। ਪਿਛਲੇ ਕੁਝ ਸਾਲਾਂ ਤੋਂ ਲੋਕ ਜਿਹੜੇ ਨੇ ਉਹ ਜਾਨਵਰਾਂ ਤੋਂ ਤਸਕਰੀ ਦਾ ਕੰਮ ਕਰਵਾ ਰਹੇ ਨੇ। ਦੱਸ ਦਈਏ ਕਿ ਨਸ਼ਾ ਤਸਕਰੀ ਦੇ ਲਈ ਉਹ ਜਾਨਵਰਾਂ ਦੀ ਵਰਤੋਂ ਕਰ ਰਹੇ ਨੇ। ਤਾਂ ਹਾਲ ਹੀ ਦੇ ਵਿੱਚ ਇੱਕ ਅਜੀਬ ਮਾਮਲਾ ਸਾਹਮਣੇ ਆਇਆ ਹੈ, ਜਦੋਂ ਪੇਕੋਸੀ ਜੇਲ੍ਹ ਦੇ ਗਾਰਡਾਂ ਨੇ ਇੱਕ ਬਿੱਲੀ ਨੂੰ ਫੜਿਆ ਜਿਸ ਦੇ ਸਰੀਰ ਤੇ ਨਸ਼ੀਲੇ ਪਦਾਰਥ ਚਿਪਕਾਏ ਹੋਏ ਸਨ। ਤੇ ਇਸ ਘਟਨਾ ਨੇ ਨਾ ਸਿਰਫ ਸੁਰੱਖਿਆ ਅਧਿਕਾਰੀਆਂ ਨੂੰ ਸਗੋਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਵੀ ਹੈਰਾਨ ਕਰ ਦਿੱਤਾ ਹੈ। ਤਾਂ ਆਪਣੀ ਕੁਦਰਤੀ ਸੁੰਦਰਤਾ ਅਤੇ ਸੈਰ ਸਪਾਟੇ ਲਈ ਜਾਣਿਆ ਜਾਂਦਾ ਕੋਸਟਰੀਕਾ ਹੁਣ ਇਸ ਅਜੀਬ ਅਪਰਾਧ ਦੇ ਲਈ ਸੁਰਖੀਆਂ ਦੇ ਵਿੱਚ ਹੈ। ਜੇਲ੍ਹ ਦੇ ਗਾਰਡਾਂ ਨੇ ਜੇਲ੍ਹ ਦੇ ਹਰੇ ਭਰੇ ਖੇਤਰ ਦੇ ਵਿੱਚ ਇੱਕ ਕਾਲੀ ਅਤੇ ਚਿੱਟੀ ਬਿੱਲੀ ਨੂੰ ਸ਼ੱਕੀ ਢੰਗ ਦੇ ਨਾਲ ਘੁੰਮਦੇ ਦੇਖਿਆ। ਧਿਆਨ ਦੇ ਨਾਲ ਜਾਂਚ ਕਰਨ ਤੇ ਪਾਇਆ ਗਿਆ ਕਿ ਨਸ਼ੀਲੇ ਪਦਾਰਥਾਂ ਵਾਲੇ ਦੋ ਕੱਸ ਕੇ ਸੀਲ ਕੀਤੇ ਪੈਕਟ ਜਿਹੜੇ ਬਿੱਲੀ ਦੇ ਸਰੀਰ ਦੇ ਨਾਲ ਬੰਨੇ ਹੋਏ ਸੀ। ਰਿਪੋਰਟਾਂ ਦੇ ਅਨੁਸਾਰ ਬਿੱਲੀ ਦੇ ਸਰੀਰ ਤੇ 235.65 ਗ੍ਰਾਮ ਭੰਗ, 68 ਗ੍ਰਾਮ ਕ੍ਰੈਕ ਪੇਸਟ ਅਤੇ ਰੋਲਿੰਗ ਪੇਪਰ ਸਨ, ਜੋ ਉਸ ਦੇ ਸਰੀਰ ਤੇ ਟੇਪ ਕੀਤੇ ਹੋਏ ਸਨ। ਨਸ਼ੀਲੇ ਪਦਾਰਥਾਂ ਨੂੰ ਤੁਰੰਤ ਜਿਹੜਾ ਜ਼ਬਤ ਕਰ ਲਿਆ ਗਿਆ ਤੇ ਬਿੱਲੀ ਨੂੰ ਸਿਹਤ ਜਾਂਚ ਦੇ ਲਈ ਕੋਸਟਰੀਕਾ ਦੀ ਰਾਸ਼ਟਰੀ ਪਸ਼ੂ ਸਿਹਤ ਸੇਵਾ ਦੇ ਹਵਾਲੇ ਕਰ ਦਿੱਤਾ ਗਿਆ। ਤੇ ਇਸ ਘਟਨਾ ਨੇ ਜੇਲ੍ਹ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਇੱਕ ਨਵੇਂ ਅਤੇ ਅਜੀਬ ਤਰੀਕੇ ਦਾ ਪਰਦਾਫਾਸ਼ ਕੀਤਾ ਹੈ। ਤਾਂ ਜਾਨਵਰਾਂ ਨੂੰ ਜਿਹੜਾ ਕਿ ਨਸ਼ਾ ਤਸਕਰੀ ਦੇ ਵਿੱਚ ਵਰਤਿਆ ਜਾ ਰਿਹਾ ਸੀ ਇਸ ਜੇਲ੍ਹ ਦੇ ਵਿੱਚ, ਤਾਂ ਲੋਕ ਜਿਹੜੇ ਨੇ, ਜੋ ਕੈਦੀ ਨੇ, ਉਹਨਾਂ ਤੱਕ ਨਸ਼ਾ ਪਹੁੰਚਾਉਣ ਦੇ ਲਈ ਜਾਨਵਰਾਂ ਦਾ ਇਸਤੇਮਾਲ ਕਰ ਰਹੇ ਸੀ। ਤਾਂ ਹੁਣ ਜਿਹੜਾ ਵੱਡਾ ਪਰਦਾਫਾਸ਼ ਹੋਇਆ ਕਿ ਕਿਸ ਤਰ੍ਹਾਂ ਜਿਹੜਾ ਜਾਨਵਰਾਂ ਦੇ ਨਾਲ ਜੇਲ੍ਹ ਦੇ ਵਿੱਚ ਨਸ਼ਾ ਤਸਕਰੀ ਦਾ ਜਿਹੜਾ ਧੰਦਾ ਚੱਲ ਰਿਹਾ ਸੀ, ਉਸ ਦਾ ਪਰਦਾ ਫਾਸ਼ ਕੀਤਾ ਗਿਆ।